ਦੋ ਕਦੋਂ ਫੜੀ ਰੱਖ, ਦੂਜਾ ਹੋਰ ਨਹੀਂ ਹੁੰਦਾ ਤੁਹਾਡੇ ਕੋਲ ਬੰਦਾ? ਉਹ ਇੱਥੇ ਫੜ ਪੈਣੀ, ਇਹਨੇ ਪਿੱਟਣਾ ਹੈ। ਇੱਧਰ ਆ ਜਾ, ਤੂੰ ਆਪੇ ਬਣਾ ਦੇ।
ਵਿਕਰਮ ਵੀ ਮਰ ਗਿਆ, ਪ੍ਰਿੰਸ ਵੀ ਮਰ ਗਿਆ, ਜੱਸੂ ਵੀ ਮਰ ਗਿਆ, ਜੱਸੂ ਦਾ ਮੁੰਡਾ ਵੀ ਮਰ ਗਿਆ, ਬੇੜਾ ਗਰਕ ਗਿਆ ਇਹਨਾਂ ਦਾ। ਮਰ ਗਏ, ਮਰ ਗਏ। ਇਹਨਾਂ ਦਾ ਸੰਸਕਾਰ ਇਹਨਾਂ ਦਾ ਸੰਸਕਾਰ ਕਰਨਾ, ਸਾਰਾ ਮੁਲਕ ਨੇ ਸੰਸਕਾਰ ਕਰਨਾ ਇਹਨਾਂ ਦਾ, ਜੱਸੂ ਦਾ ਵੀ ਤੇ ਜੱਸੂ ਦਾ ਮੁੰਡੇ ਦਾ ਵੀ ਤੇ ਬਰਾੜ ਦੇ ਮੁੰਡੇ ਦਾ ਵੀ।
ਉਹਨੇ ਗਰੀਬ ਦਾ ਘਰ ਢਵਾਇਆ।
ਮਰ ਜੇ ਰਾਹ 'ਚ ਰਹਿ ਜਾਣ, ਕਿੱਥੇ ਜੋਗੇ ਨਾ ਰਹਿ ਜਾਣ। ਇਹਨਾਂ ਦਾ ਬਰਾੜਨੀ ਰੋਂਦੀ ਫਿਰੇ, ਰੋਂਦੀ ਫਿਰੇ ਗਲੀਆਂ 'ਚ, ਜਿਵੇਂ ਸੱਸ ਰੋਂਦੀ ਸੀ ਉਵੇਂ ਬਰਾੜਨੀ ਰੋਵੇ। ਮਰ ਜਾਣ ਤੇ ਭਰਾ ਵੀ ਮਰ ਜਾਣ ਬਰਾੜਨੀ ਦੇ, ਬਰਾੜਨੀ ਦੇ ਭਰਾ ਵੀ ਦੋਵੇਂ ਮਰ ਜਾਣ, ਬਰਾੜਨੀ ਦੇ ਭਰਾ ਵੀ ਮਰ ਜਾਣ ਦੋਵੇਂ, ਪੁੱਤਰ ਵੀ ਬਰਾੜਨੀ ਦੇ ਮਰ ਜਾਣ, ਜੱਸੂ ਵੀ ਮਰ ਜਾਣ, ਜੱਸੂ ਦਾ ਮੁੰਡਾ ਵੀ ਮਰ ਜਾਏ, ਬਰਾੜਨੀ ਦੇ ਭਰਾ ਵੀ ਦੋਵੇਂ ਮਰ ਜਾਣ।
ਸਾਉਣ ਮਹੀਨਾ,
ਸਾਉਣ ਦਾ ਮਹੀਨਾ, ਸਾਡੀ ਤਾਂ ਝੋਲੀਆਂ ਚੱਟੀਆਂ, ਬਰਾੜ ਦੇ ਮੁੰਡੇ ਮਰ ਜਾਣ, ਉਹਨਾਂ ਦਾ ਸਿਆਪਾ ਕੀਤਾ। ਜੱਸੂ ਦਾ ਵੀ ਮੁੰਡਾ ਮਰ ਜਾਏ, ਬਰਾੜ ਦਾ ਮੁੰਡਾ ਦੋਵੇਂ ਮਰ ਜਾਣ, ਖੁਰਚ ਖੁਰਚ ਲਿਆਉਣ ਸੜਕਾਂ ਤੋਂ। ਅਸੀਂ
ਮਜ਼ਦੂਰ ਦਾ ਘਰ
ਉਹ ਪਰਲੇ ਦਾ ਚੱਲ, ਪਰਲੇ ਦਾ, ਪਰਲੇ ਦਾ ਚੱਲ।
ਮਜ਼ਦੂਰਾਂ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ।
ਤੁਰਿਆ ਤੁਰਿਆ।
ਗਰੀਬਾਂ ਨਾਲ ਧੱਕੇਸ਼ਾਹੀ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਗਰੀਬਾਂ ਨਾਲ ਧੱਕੇਸ਼ਾਹੀ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸ਼ਹਿਰੀ ਮਹਿਕਮਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਘਰ ਢਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਗੁੰਡਾਗਰਦੀ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਘਰ ਢਵਾਉਣ ਵਾਲੇ ਮੁਰਦਾਬਾਦ,
ਮੁਰਦਾਬਾਦ।
ਮੇਰੇ ਇਕੱਲੇ ਦੀ ਜ਼ਿਆਦਾ ਆਵਾਜ਼ ਹੈ, ਤੁਹਾਡੇ ਕੋਲ ਸੌ ਬੰਦਾ ਖੜਾ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦੇ ਘਰ ਧਨਾ- ਢ- ਢਾਉਣ ਵਾਲੇ ਧਨਾਢ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਤੇ ਅਤਿਆਚਾਰ ਕਰਨ ਵਾਲੇ ਧਨਾਢ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਮਜ਼ਦੂਰਾਂ ਦੇ ਘਰ ਢਾਉਣ ਵਾਲੇ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮਜ਼ਦੂਰਾਂ ਦਾ ਘਰ ਢਾਉਣ ਵਾਲਾ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਾਈ ਜੀ, ਇਹਨਾਂ ਦੇ ਵੀਹ ਪੱਚੀ ਸਾਲ ਹੋ ਗਏ ਮੰਮੀ ਡੈਡੀ ਨੂੰ ਕੰਮ ਕਰਦਿਆਂ ਨੂੰ ਜੀ, ਤੇ ਸੱਤ ਅੱਠ ਸਾਲ ਤਾਂ ਮੈਨੂੰ ਹੀ ਹੋ ਗਏ ਜੀ।
ਕਿੰਨਾ ਦੇ ਕੰਮ?
ਇਹ ਸੱਤੇ ਬਰਾੜ ਕੇ ਜੀ।
ਹੂੰ।
ਸਤਵੀਰ ਸਤਵੀਰ ਬਰਾੜ ਤਾਂ ਆਪ ਤਾਂ ਗੁਜ਼ਰ ਗਿਆ ਜੀ, ਦੋ ਸਾਲ ਹੋ ਗਏ ਜੀ।
ਹੂੰ।
ਤੇ ਇਹਨਾਂ ਦੇ ਵੀਹ ਪੱਚੀ ਸਾਲ ਤਾਂ ਮੰਮੀ ਡੈਡੀ ਨੂੰ ਹੋ ਗਏ ਕੰਮ ਕਰਦਿਆਂ ਨੂੰ, ਅੱਠ ਨੌਂ ਸਾਲ ਮੈਂ ਕਰਕੇ ਆਇਆ ਜੀ। ਇਹ ਜਗ੍ਹਾ ਲਈ ਅਸੀਂ, ਪੈਸੇ ਵੀ ਇਹਨਾਂ ਤੋਂ ਲਏ, ਜਗ੍ਹਾ ਵੀ ਇਹਨਾਂ ਸਾਨੂੰ ਲੈ ਕੇ ਦਿੱਤੀ ਇਹ, ਤੇ ਘਰ ਪਾਉਣ ਲਈ ਇਹਨਾਂ ਨੇ ਤਿੰਨ ਚਾਰ ਵਾਰੀ ਫੋਨ ਵੀ ਕੀਤਾ, ਕਿਸੇ ਚੀਜ਼ ਦੀ ਲੋੜ ਹੀ ਦੱਸ ਦਿਆ ਜੀ।
ਹੂੰ। ਹੂੰ।
ਤੇ ਇਹਨਾਂ ਨੇ ਉਸ ਤੋਂ ਬਾਅਦ ਜਦੋਂ ਮਕਾਨ ਲੈਂਟਰ ਤੇ ਆ ਗਿਆ, ਤੇ ਇਹਨਾਂ ਨੇ ਸ਼ਿਕਾਇਤ ਕਰਤੀ ਨਹਿਰ ਮਹਿਕਮੇ ਨੂੰ ਵੀ ਲੈਂਟਰ ਨਹੀਂ ਅਸੀਂ ਪਾਉਣ ਦੇਣਾ। ਪਹਿਲਾਂ ਹਰੇਕ ਕੰਮ ਲਈ ਇਹਨਾਂ ਕਿਹਾ ਜੇ ਕਿਸੇ ਚੀਜ਼ ਦੀ ਵੀ ਲੋੜ ਹੈ ਆ ਕੇ ਦੱਸਦੀ ਲੈ ਜੀ। ਤੇ ਇਹਨਾਂ ਨੇ ਨਹਿਰ ਮਹਿਕਮੇ ਨੂੰ ਸ਼ਿਕਾਇਤ ਕਰਤੀ ਵੀ ਸਾਡੀ ਪਾਈਪਲਾਈਨ ਥੱਲੇ ਲੰਘਦੀ ਆ, ਪਾਈਪਲਾਈਨ ਟੇਢੀ ਚੁੰਡ ਥਣੀ ਲੰਘਦੀ ਆ। ਮੈਂ ਕਿਹਾ ਵੀ ਪਾਈਪਲਾਈਨ ਸਾਈਡ ਤੇ ਕਰ ਦਿੰਨੇ ਆ, ਚੱਲ ਵੀ ਅਸੀਂ ਉਨੀ ਜਗ੍ਹਾ ਤੇ ਨਹੀਂ ਪਾਉਂਦੇ। ਇਹ ਈਰਖਾ ਕਰਕੇ ਬਹਿ ਗਏ ਵੀ ਇਲੈਕਸ਼ਨ।
ਇਹ ਜਿਹੜੇ ਪੈਸੇ ਦਿੱਤੇ ਸੀ, ਇਹ ਕਿੰਨੇ ਲਏ ਆ ਇਸ ਜਗ੍ਹਾ ਤੇ?
ਇਸ ਜਗ੍ਹਾ ਤੇ ਪੈਸੇ
ਨਹੀਂ, ਇਹਨਾਂ ਦਿੱਤੇ ਜੀ।
ਇਹਨਾਂ ਦਿੱਤੇ।
ਇਹਨਾਂ ਤੋਂ ਲਏ ਸੀ ਮੈਂ।
ਇਹਨਾਂ ਤੋਂ ਲੈ ਜੀ ਥਾਂ।
ਅਸੀਂ ਲਏ ਸੀ ਥਾਂ ਵਾਸਤੇ।
ਇਹਨਾਂ ਤੋਂ ਲੈ ਕੇ ਦਿੱਤੀ, ਇਹਨਾਂ ਨੇ ਥਾਂ ਲੈ ਕੇ ਦਿੱਤੀ ਸਾਨੂੰ।
ਹਾਂ, ਇਹਨਾਂ ਲੈ ਕੇ ਦਿੱਤੀ ਆ।
ਫਿਰ ਇਹਨਾਂ ਨੇ ਨਹਿਰ ਮਹਿਕਮੇ ਨੂੰ ਸ਼ਿਕਾਇਤ ਕਰਤੀ ਜੀ, ਤੇ ਪਾਈਪਲਾਈਨ ਜਾਂਦੀ ਆ ਟੇਢੀ ਜੀ, ਤੇ ਮੈਂ ਮਕਾਨ ਆਈ ਆਪਣੀ ਕੱਲੀ ਇੱਕ ਚੁੰਡ ਸੀਗੀ, ਤੇ ਮੈਂ ਕਿਹਾ ਵੀ ਆਪਾਂ ਸਾਈਡ ਤੇ ਕਰ ਲੈਨੇ ਜਾਂ ਪਾਈਪਲਾਈਨ ਕਰ ਲੈਨੇ ਜਾਂ ਮੈਂ ਉੱਥੇ ਉੱਥੇ ਪਾਉਂਦੇ ਨਹੀਂ ਆਪਾਂ ਲੈਂਟਰ।
ਹੂੰ।
ਇਹਨਾਂ ਨੇ ਕਹਿੰਦੇ ਨਹੀਂ ਵੀ ਤੂੰ ਸਾਰਾ ਚੱਕ ਕੇ ਪਿੱਛੇ ਕਰ। ਦੋ ਵਾਰੀ ਇਹਨਾਂ ਨਾਲ ਸਮਝੌਤਾ ਵੀ ਹੋਇਆ ਵੀ ਅਸੀਂ ਅੱਗੋਂ ਚੱਕ ਕੇ ਪਿੱਛੇ ਪੋਰਚ ਬਣਾ ਦੇਣੇ, ਉਹ ਵੀ ਬਣਾ ਦੇਣੇ ਆਪਦੇ ਕੋਲੋਂ ਖਰਚਾ ਕਰਕੇ। ਤੇ ਰਾਤ ਨੂੰ ਇਹਨਾਂ ਨੇ ਹਾਂ ਕਰ ਦਿੱਤਾ, ਸਵੇਰ ਜਵਾਬ ਦੇ ਦਿੱਤਾ। ਫਿਰ ਉਸ ਤੋਂ ਬਾਅਦ ਇਹਨਾਂ ਨੇ ਕਹਿਤਾ ਵੀ ਨਹੀਂ ਵੀ ਸਾਰਾ ਕੋਈ ਢਾਹ ਵੀ ਅਸੀਂ ਤਾਂ ਢਵਾਉਣਾ। ਤੇ ਪਿੰਡ ਵਾਲਾ ਸਰਪੰਚ ਵੀ ਨਹੀਂ ਰਾਜੀ ਸੀਗਾ। ਸਰਪੰਚ ਨੇ ਪਹਿਲੇ ਦਿਨ ਵਾਲੇ ਹੀ ਕਹਿ ਦਿੱਤਾ ਸੀ ਵੀ ਆਣ ਕੇ ਤੂੰ ਚੱਕ ਇੱਥੋਂ ਢਾਹ ਬਈ। ਨਾਲੇ ਖੁਦ ਸਰਪੰਚ ਨੂੰ ਵੀ ਵੋਟਾਂ ਪਾ ਕੇ ਸਰਪੰਚ ਬਣਾਇਆ ਸਾਰੇ ਸਾਡੇ ਮਹੱਲੇ ਨੇ, ਤੇ ਸਰਪੰਚ ਵੀ ਸਾਡੇ ਬਰਖਲਾਫ ਹੋ ਗਿਆ ਜੀ। ਤੇ ਜਿਹੜਾ ਮੋਗਾ ਲੱਗਿਆ ਜੀ, ਇਹ ਦੋ ਨੰਬਰ 'ਚ ਇੱਥੇ ਲੱਗਿਆ ਜੀ। ਇਹ ਘਰਾਂ ਤੋਂ ਪਿਛਲੇ ਸਾਈਡ ਤੋਂ ਉਧਰਲੇ ਪਾਸੇ ਸੀ ਮਨਜੂਰ ਜੀ। ਇਹ ਤਾਂ ਸਹਿਮਤੀ ਨਾਲ ਸਤਵੀਰ ਬਰਾੜ ਟਪਾ ਕੇ ਲੱਗਿਆ।
ਇੱਥੇ ਕੋਈ ਹੋਰ ਵੀ ਇਸ ਜਗ੍ਹਾ 'ਚ ਘਰ ਪਏ ਹੋਏ ਆ?
ਘਰ ਬਹੁਤ ਪਏ ਹੋਏ ਜੀ ਇੱਥੇ ਜਗ੍ਹਾ, ਇਹ ਘੱਟੋ ਘੱਟ ਸੱਠ ਸੱਠ ਸੱਤਰ ਘਰ ਆ ਜੀ ਇੱਥੇ।
ਫਿਰ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੋਇਆ ਪ੍ਰਸ਼ਾਸਨ ਦਾ?
ਉਹਨਾਂ ਦੀ ਸਰਕਾਰ ਆ ਜੀ, ਉਹਨਾਂ ਦਾ ਮਾਮਾ ਐਮਐਲਏ ਕੁਲਜੀਤ ਰੰਧਾਵਾ ਜੀ। ਉਹਨੂੰ ਵੀ ਮੈਂ ਦੋ ਵਾਰੀ ਫੋਨ ਕੀਤਾ, ਦੋ ਮਿੰਟ ਕਹਿੰਦਾ ਰੋਕ ਕੇ ਗੱਲ ਕਰਦਾ, ਰੋਕ ਕੇ ਗੱਲ ਕਰਦਾ। ਉਹਨੇ ਵੀ ਇਸ ਗੱਲ ਦਾ ਕੋਈ ਜਵਾਬ ਨਹੀਂ ਦਿੱਤਾਗਾ। ਮੈਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਰੰਧਾਵਾ ਸਾਹਿਬ ਕਹਿੰਦੇ।
ਹੁਣ ਕੀ ਹੋਇਆ?
ਹੁਣ ਆਏ ਜੇਸੀਬੀ ਲੈ ਕੇ, ਪੁਲਿਸ ਪ੍ਰਸ਼ਾਸਨ ਲੈ ਕੇ, ਸਾਰਾ ਨਹਿਰ ਮਹਿਕਮੇ ਵਾਲੇ ਆਏ, ਢਾਹ ਗਏ ਜੀ।
ਇਹ ਬਰਾੜਾਂ ਦਾ ਪਰਚਾ ਦਰਜ ਹੋ ਜੇ ਵੀ ਇਹਨਾਂ ਨੇ
ਬਰਾੜਾਂ ਤੇ ਜੀ ਇਹਨਾਂ ਤੇ ਕਾ- ਕਾਰਵਾਈ ਹੋਣੀ ਚਾਹੀਦੀ,
ਇਹਨਾਂ ਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਵੀ ਸਾਡਾ ਇੰਨਾ
ਜੀ। ਮੋਗਾ ਇਹਨਾਂ ਤੇ ਲੱਗਿਆ ਜੀ ਅੱਠ ਇੰਚੀ ਮੋਗਾ ਲੱਗਿਆ, ਪਰ ਸਤਾਰਾਂ ਕਿੱਲਿਆਂ ਤੇ ਚਾਰ ਇੰਚੀ ਤਿੰਨ ਇੰਚੀ ਮੋਗਾ ਮਨਜ਼ੂਰ ਹੈ
ਮੋਗਾ ਲੱਗਾ ਗਿਆ ਸਤਾਰਾਂ ਕਿੱਲਿਆਂ ਤੇ। ਇਹ ਗਵਰਨਮੈਂਟ ਆਣ ਕੇ ਮੋਗਾ ਵੀ ਵੇਖੇ ਨਾ ਵੀ ਮੋਗਾ ਕਿੰਨਾ ਕੁ ਚੱਲਦਾ ਪਿਆ ਸਤਾਰਾਂ ਕਿੱਲਿਆਂ ਤੇ। ਇਹ ਗਵਰਨਮੈਂਟ ਨੂੰ ਘਰ ਤੇ ਦਿਸ ਗਿਆ ਤੇ ਮੋਗਾ ਨਾ ਦਿਸਿਆ।
ਪਾਈਪਲਾਈਨ ਨਹੀਂ ਇਹਨਾਂ ਨੂੰ ਪਤਾ ਵੀ ਕਿੱਥੇ ਮਨਜ਼ੂਰ ਮੋਗਾ ਤੇ
ਕਿੱਥੇ ਮਨਜ਼ੂਰ ਸਾਡਾ ਮੋਗਾ, ਮੋਗਾ ਵੀ ਪਟੀਚਣਾ ਚਾਹੀਦਾ। ਅਸੀਂ ਘਰ ਚੱਕ ਲਾਂਗੇ।
ਇਹ ਕਿੰਨੇ ਨੰਬਰ ਤੇ ਮੋਗਾ ਮਨਜ਼ੂਰ ਹੈ ਜੀ?
ਇਕਾਨਵੇਂ ਨੰਬਰ ਬੁਰਜੀ ਤੇ ਮਨਜ਼ੂਰ ਹੈ ਜੀ।
ਅਸੀਂ ਮੈਂ ਜੱਜ ਦੇ ਪੇਸ਼ ਹੋਣਾ ਵਾ ਜਾ ਕੇ ਵੀ ਮੋਗਾ ਇਹਨਾਂ ਦਾ ਪਟੀਚਣਾ ਚਾਹੀਦਾ ਵਾ। ਮੇਰਾ ਘਰ ਢਾਣਾ ਚਾਹੇ ਢਹਿ ਗਿਆ, ਇਹਨਾਂ ਦਾ ਮੋਗਾ ਪਟੀਚੇ ਬਸ।
ਅ, ਇੱਕ ਹੋਰ ਦੱਸੋ ਜੀ, ਜਿਹੜੀ ਇਹ ਜਿਹੜੀ ਬਰਾੜ ਸਾਹਿਬ ਨੇ ਜਗ੍ਹਾ ਤੁਹਾਨੂੰ ਇਹ ਮੁੱਲ ਲੈ ਕੇ ਦਿੱਤੀ ਆ,
ਕੋਲ ਮੋਗਾ ਨਹੀਂ ਰਹਿਣ
ਹਾਂਜੀ,
ਤੇ ਇਹ ਬਰਾੜ ਸਾਹਿਬ ਨੂੰ ਪਤਾ ਨਹੀਂ ਸੀ ਵੀ ਇਹ ਸਰਕਾਰੀ ਜ਼ਮੀਨ ਹੈ ਤੇ ਇਹਦੇ ਚਾਰ ਸੌ ਵੀਹ ਦਾ ਪਰਚਾ ਹੋਊਗਾ?
ਬਰਾੜ ਸਾਹਿਬ ਨੇ ਜਦੋਂ ਪਾਈਪਲਾਈਨ ਟਪਾਈ ਸੀ ਨਾ ਇੱਥੋਂ ਜੀ, ਉਹਨੇ ਤਾਂ ਇਹ ਵੀ ਕਿਹਾ ਸੀ ਉੱਤੇ ਬਿਲਡਿੰਗ ਪਾ ਲਿਆ ਜੀ ਵੀ ਤੁਹਾਨੂੰ ਕੋਈ ਨਹੀਂ ਬੁਲਾਉਂਦਾ, ਪਰ ਉਹ ਉਹ ਗੁਜ਼ਰ ਗਿਆ ਜੀ। ਜਿਹੜੇ ਇਹਨਾਂ ਦੇ ਬੇਟੇ ਨੇ, ਇਹਨਾਂ ਨੇ ਸਾਰਾ ਕੰਮ ਕੀਤਾ ਜੀ।
ਇਹ ਉਹ ਇਹ ਸਰਕਾਰੀ ਅ, ਜਿਹੜੀ ਜਿਹੜੀ ਨਹਿਰ ਦੀ ਜ਼ਮੀਨ ਸਰਕਾਰੀ ਆ, ਇਹ ਇਹ ਬਰਾੜ ਨੇ ਆਪਦੇ ਹੱਥੀਂ ਤੁਹਾਨੂੰ ਮੁੱਲ ਲੈ ਕੇ ਦਿੱਤੀ ਹੈ ਜੀ?
ਤੇ ਪ੍ਰਿੰਸ ਆ ਜਿਹੜੇ ਜੀ। ਹਾਂਜੀ। ਹਾਂਜੀ, ਬਰਾੜ ਨੇ ਹੱਥੀਂ ਮੁੱਲ ਲੈ ਕੇ ਦਿੱਤੀ ਹੈ ਜੀ।
ਇਹ ਬਰਾੜ ਸਾਹਿਬ ਨੂੰ ਪਤਾ ਨਹੀਂ ਸੀ ਵੀ ਇਹਦੇ ਤੇ ਚਾਰ ਸੌ ਵੀਹ ਦਾ ਪਰਚਾ ਹੋਊਗਾ ਹੁੰਦਾ?
ਉਹਨੂੰ ਨਹੀਂ ਸੀ ਪਤਾ ਜੀ, ਉਹਨੇ ਕਿਹਾ ਵੀ ਪਾਈਪਲਾਈਨ ਟੱਪੀ, ਪਰਚੀ ਪਤਾ ਨਹੀਂ ਲਿਖਿਆ ਕੁਛ ਨਹੀਂ ਜੀ, ਵੀ ਸਾਰੇ ਬੈਠੇ ਆ ਘਰ, ਸੱਠ ਸੱਤਰ ਘਰ ਆ।
ਲਿਖਿਆ ਲੁਖਿਆ ਨਹੀਂ ਕੁਝ ਲਿਖਿਆ?
ਹੁਣ ਮੰਗ ਕੀ ਕਰਦੇ ਹੋ ਜੀ ਸਰਕਾਰ ਤੋਂ?
ਫਿਰ ਅਗਲਾ
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਵੀ ਸਾਡਾ ਘਰ ਪੈਣਾ ਚਾਹੀਦਾ ਜਿਹੜਾ ਢਾਇਆ ਜੀ।
ਚਾਹੀਦਾ ਜੀ।